ਆ ਅੱਜ ਰਿਪੋਰਟਰ ਐਸੋਸੀਏਸ਼ਨ ਪੰਜਾਬ ਦੀ ਟੀਮ ਰਾਹਤ ਸਮੱਗਰੀ ਲੈ ਕੇ, ਖਾਣ ਪੀਣ ਦਾ ਸਮਾਨ ਲੈ ਕੇ ਜਲੰਧਰ, ਹੁਸ਼ਿਆਰਪੁਰ, ਲੁਧਿਆਣੇ ਤੋਂ ਟੀਮਾਂ ਆਈਆਂ ਸੀ। ਅੱਜ ਡੇਰਾ ਬਾਬਾ ਨਾਨਕ ਪਹੁੰਚੀਆਂ ਸੀ ਤੇ ਅੱਜ ਆ ਆਪਾਂ ਟਰਾਲੀ ਟਰੈਕਟਰ ਤੇ ਚੜ੍ਹੇ ਆ ਤੇ ਲੋਕਾਂ ਵਿੱਚ ਰਾਹਤ ਸਮੱਗਰੀ ਪਿੰਡਾਂ ਵਿੱਚ ਵੰਡਣ ਡਏ ਆ। ਤੇ ਆਹ ਵੇਖ ਲਓ ਸੜਕ ਤੇ ਕਿੰਨਾ ਕਿੰਨਾ ਪਾਣੀ ਆ, ਕਿੰਨੀ ਪਾਣੀ ਦੀ ਸਪੀਡ ਆ ਤੇ ਦਰਿਆ ਦਾ ਰੂਪ ਧਾਰਿਆ ਹੋਇਆ ਖੇਤਾਂ ਨੇ। ਅੱਜ ਤੀਸਰਾ ਦਿਨ ਆ ਹੜ੍ਹ ਆਏ ਨੂੰ ਡੇਰਾ ਬਾਬਾ ਨਾਨਕ ਵਿੱਚ ਤੇ ਆਹ ਮੁੰਡਿਆਂ ਦੀ ਟੀਮ ਆ ਸਾਰੀ। ਆਹ ਦੇਖੋ, ਆਹ ਛੋਟੇ ਛੋਟੇ ਬੱਚੇ ਵਿਚਾਰੇ, ਆਹ ਦੇਖੋ,
ਦੁੱਧ ਵਾਲੇ, ਦੁੱਧ ਵਾਲੇ, ਦੁੱਧ ਵਾਲੇ।
ਆਹ ਛੋਟੇ ਛੋਟੇ ਬੱਚੇ, ਛੋਟੇ ਛੋਟੇ ਬੱਚਿਆਂ ਨੂੰ, ਆਹ ਦੇਖੋ, ਆਹ ਛੋਟੇ ਛੋਟੇ ਬੱਚੇ ਦੇਖੋ ਕਿੱਦਾਂ, ਉਹ ਦੇਖੋ ਪਾਣੀ ਚੋਂ ਲੰਘ ਕੇ ਘਰ ਚੋਂ ਬੰਦਾ ਆਇਆ। ਉਹ ਦੇਖੋ, ਆਹ ਵੇਖੋ, ਆਹ ਸਾਰੀ ਰਾਹਤ ਸਮੱਗਰੀ ਵੰਡਣ ਦੇ। ਚਾਰ ਚੁਫੇਰਾ ਹੀ ਦਰਿਆ ਦਾ ਰੂਪ ਧਾਰਿਆ ਹੋਇਆ ਤੇ ਆ ਸਾਰੇ ਟਰਾਲੀ ਟਰੈਕਟਰ ਦੇ ਮੁੰਡੇ ਨਾਲ ਸੇਵਾ ਵਿੱਚ ਲੱਗੇ ਨੇ। ਇਹਨਾਂ ਨੇ ਅੱਜ ਸਾਡਾ ਬੜਾ ਸਾਥ ਦਿੱਤਾ। ਐਸਡੀਐਮ ਡੇਰਾ ਬਾਬਾ ਨਾਨਕ ਨੂੰ ਵੀ ਆਪਾਂ ਅਪੀਲ ਕੀਤੀ ਸੀ ਵੀ ਟਰਾਲੀ ਟਰੈਕਟਰ ਟਰਾਲੀ ਟਰੈਕਟਰ ਚਾਹੀਦਾ, ਉਹਨਾਂ ਨੇ ਵੀ ਸਾਨੂੰ ਟਰਾਲੀ ਟਰੈਕਟਰ ਮੁਹੱਈਆ ਕਰਾਇਆ ਵਾ। ਰਿਪੋਰਟਰ ਐਸੋਸੀਏਸ਼ਨ ਪੰਜਾਬ ਵੱਲੋਂ ਆ ਸਾਰੇ ਸਾਡੀ ਟੀਮ ਨਾਲ ਆ। ਚੈੱਕ ਕਰੋ, ਦੇਖੋ ਧਿਆਨ ਨਾਲ, ਆ ਸਾਹਮਣੇ ਪ੍ਰੀਤ ਪ੍ਰੀਤ ਪੈਲਸ ਜੇ ਚਾਕਾਂ ਵਾਲੀ ਦੇ ਵਿੱਚ ਇਹ ਸਾਰਾ ਡੁੱਬਿਆ ਹੋਇਆ ਪਾਣੀ 'ਚ। ਆ ਮੁੰਡੇ ਸਾਰੀ ਟੀਮ। ਬਹੁਤ ਜ਼ਿਆਦਾ ਸਾਥ ਦਿੱਤਾ ਇਹਨਾਂ ਨੇ ਮੁੰਡਿਆਂ ਨੇ। ਮੈਂ ਧੰਨਵਾਦ ਕਰਾਂਗਾ ਇਹਨਾਂ ਸਾਰਿਆਂ ਦਾ, ਟਰਾਲੀ ਟਰੈਕਟਰ ਵਾਲੇ ਮੁੰਡਿਆਂ ਦਾ, ਜਿਹੜੇ ਨਾਲ ਸਾਡੀ ਸਾਡੀ ਮਦਦ ਕਰ ਰਹੇ ਆ। ਉਹ ਵੀ ਰਾਹਤ ਸਮੱਗਰੀ ਵੰਡ ਰਹੇ, ਉਹ ਵੀ ਆਪਣੇ ਘਰੋਂ ਲੈ ਕੇ ਆਏ ਆ। ਰਿਪੋਰਟਰ ਐਸੋਸੀਏਸ਼ਨ ਵੱਲੋਂ ਵੀ ਇਕੱਠੀ ਕੀਤੀ ਗਈ ਹੈ।